ਹਲਕਾ sri khadoor sahib ਤੋਂ ਇੱਕ ਨਹੀਂ ਹੁਣ ਦੋ ਅੰਮ੍ਰਿਤਪਾਲ ਚੋਣ ਲੜਨਗੇ।
ਉਹ ਨਕਲੀ ਅੰਮ੍ਰਿਤਪਾਲ ਆ, ਆਮ ਆਦਮੀ ਪਾਰਟੀ ਦਾ ਬੰਦਾ ਵਾ, ਉਹਦਾ ਸੋਸ਼ਲ ਮੀਡੀਆ ਦਾ ਆਪਾਂ ਅਕਾਊਂਟ ਚੈੱਕ ਕਰ ਸਕਦੇ ਆ ਤੇ ਨਾਮ ਹੀ ਉਹਨੇ ਅੰਮ੍ਰਿਤਪਾਲ ਸਿੰਘ ਖਾਲਸਾ ਰੱਖਿਆ ਹੋਇਆ ਆਪਣਾ ਸੋਸ਼ਲ ਮੀਡੀਆ ਤੇ।
ਹੋ ਸਕਦਾ ਉਹ ਫੇਰ ਚੋਣ ਬਈ ਜੀ ਉਹ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਆਜ਼ਾਦ ਲੜ ਰਿਹਾ ਹੋਵੇ।
ਪਹਿਲਾਂ ਨੁੱਕਰ ਵਾਲੀ ਉਹ ਪੱਗ ਬੰਨ੍ਹਦਾ ਸੀ ਤੇ ਜਿਹੜੀ ਬਸੰਤੀ ਪੱਗ bhagwant mann ਵਾਲੀ ਉਹ ਬੰਨ੍ਹਦਾ ਸੀ। ਫੋਟੋ ਲੱਗੀ ਆ ਉਹਦੀ ਚੋਣ ਕਮਿਸ਼ਨ ਦੇ ਜਿਹੜੀ ਉੱਥੇ ਫੋਟੋ ਲੱਗਦੀ ਆ ਜਿੱਥੇ ਆਪਾਂ ਬਟਨ ਜਾ ਕੇ ਨੱਪਣਾ, ਉੱਥੇ ਉਹਨੇ ਗੋਲ ਪਰਨੇ ਵਾਲੀ ਉਹਦੀ ਫੋਟੋ ਲੱਗੀ ਹੋਈ ਆ ਸੇਮ ਵੀ ਜਿਸ ਤਰ੍ਹਾਂ ਭਾਈ ਸਾਹਿਬ ਜੀ ਦਸਤਾਰ ਸਜਾਉਂਦੇ ਆ ਗੋਲ, ਉਸ ਤਰ੍ਹਾਂ ਦੀ ਡਿਟੋ ਕਾਪੀ ਬਣ ਕੇ ਮਤਲਬ ਉਹਨੇ ਫੋਟੋ ਖਿਚਾਈ ਆ।
ਕੀ ਲੱਗਦਾ ਵੀ ਇਸੇ ਹਲਕੇ ਦੇ ਵਿੱਚ ਕਿਉਂ ਆਇਆ ਜੀ, ਇਤਫਾਕਨ ਹੈ ਜਾਂ ਫਿਰ ਲਿਆਂਦਾ ਗਿਆ?
ਨਹੀਂ, ਬਿਲਕੁਲ ਸ਼ਰਾਰਤ ਕੀਤੀ ਆ ਸਰਕਾਰ ਨੇ, ਸਰਕਾਰ ਡਰੀ ਪਈ ਆ। ਇੱਥੋਂ ਦਾ ਉਹ Fake amritpal ਆ ਨਾ, ਉੱਥੋਂ ਦੇ ਨਗਰ ਦੇ ਜਿਹੜੇ ਨੌਜਵਾਨ ਸੀ ਉਹਨਾਂ ਦਾ ਫੋਨ ਵੀ ਆਇਆ, ਉਹ ਕਹਿੰਦੇ ਅਸੀਂ ਇਹਦਾ ਨਗਰ ਪੱਧਰ ਤੇ ਬਾਈਕਾਟ ਕਰਦੇ ਆ, ਇਸ ਬੰਦੇ ਨੇ ਸਾਡੇ ਇਤਿਹਾਸਕ ਨਗਰ ਨੂੰ ਲਾਜ ਲਾ ਕੇ ਰੱਖ ਦਿੱਤੀ, ਇੱਥੋਂ ਤੱਕ ਉਹਨਾਂ ਨੇ ਸ਼ਬਦ ਬੋਲੇ ਆ।
ਕੀ ਲੱਗਦਾ ਜੀ ਇਹ ਜਿਹੜੇ ਵੋਟਰ ਨੇ ਭਾਈ amritpal singh ਨੂੰ ਅਸੈਪਟ ਕਰਨਗੇ, ਵੋਟਾਂ ਪੈਣਗੀਆਂ ਜੀ ਉਹਨਾਂ ਨੂੰ?
ਜ਼ਰੂਰ ਜੀ ਜ਼ਰੂਰ, ਨਾ ਵਾਲੀ ਕਿਹੜੀ ਗੱਲ ਆ, ਇੰਨਾ ਸੰਗਤ 'ਚ ਉਤਸ਼ਾਹ ਵਾ ਤੇ ਕਿਉਂ ਨਾ ਪੈਣਗੀਆਂ, ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ।
ਵਲਟੋਹਾ ਸਾਹਿਬ ਤਾਂ ਕਹਿੰਦੇ ਪਹਿਲਾਂ ਜੇਲ੍ਹ 'ਚ ਪਵਾ ਲਓ ਜੀ, ਕਹਿੰਦੇ ਵੋਟਾਂ, ਕਹਿੰਦੇ ਜੇਲ੍ਹ ਦੇ ਵਿੱਚ ਕੀ ਆਪਸ ਦੇ ਵਿੱਚ ਜਿੰਨੇ ਵੀ ਬੰਦੇ ਗਏ ਹੋਏ ਆ ਉੱਥੇ ਉਹ ਇਕੱਠੇ ਆ, ਉਹ amritpal singh ਨੂੰ ਵੋਟਾਂ ਪਾਉਂਦੇ ਆ ਕਿ ਨਹੀਂ ਜੀ?
ਮੈਨੂੰ ਲੱਗਦਾ ਵੀ ਜਿਹੜਾ ਵਲਟੋਹਾ ਵਾ ਇਹ ਵੀ ਏਜੰਸੀਆਂ ਦਾ ਬੰਦਾ ਵਾ ਜਿਹਨੂੰ ਅੰਦਰ ਦੀ ਖਬਰ ਮਿਲਦੀ।
ਸੋਸ਼ਲ ਮੀਡੀਆ ਤੇ ਨਜ਼ਰ ਆ ਰਿਹਾ ਜੀ ਵਲਟੋਹਾ ਉਧਰੋਂ ਜੀ ਤੇ ਇਧਰੋਂ ਸਮਰਥਕ ਵਲਟੋਹਾ ਸਾਹਿਬ ਨੂੰ ਜਵਾਬ ਦੇ ਰਹੇ ਆ ਜੀ amritpal singh ਹੋਰਾਂ ਦੇ ਜੀ।
ਤੁਸੀਂ ਕਿਹਾ ਵਲਟੋਹਾ ਟੱਕਰ ਦੇ ਵਿੱਚ, ਟੱਕਰ ਦੇ ਵਿੱਚ ਨਹੀਂ, ਉਹਦੀ ਜ਼ਮਾਨਤ ਜ਼ਬਤ ਹੋਣੀ ਆ।
ਉਹ ਕਹਿੰਦੇ ਡਿਬੇਟ ਕਰ ਲਓ ਸਾਡੇ ਨਾਲ ਜੀ।
ਹਾਂ, ਡਿਬੇਟ ਵਾਸਤੇ ਗਿਆ ਵੀ ਆਓ, ਉਹ ਕਹਿ ਰਹੇ ਅਸੀਂ ਪੰਥਕ ਆ, ਉਹ ਪੰਥਕ ਹੁੰਦੇ ਜਿਹੜੇ ਸੁਮੇਧ ਸੈਣੀ ਵਰਗਿਆਂ ਨੂੰ ਡੀਜੀਪੀ ਲਾਉਂਦੇ ਆ। ਇਹਨਾਂ ਕੋਲ ਡਿਬੇਟ ਕਰਨ ਵਾਸਤੇ ਹੈ ਕੀ, ਇਹਨਾਂ ਨੇ ਪੰਥ ਦਾ ਸਵਾਰਿਆ ਕੀ ਅੱਜ ਤੱਕ? ਉਹ ਬਾਦਲ ਲਾਣਾ ਜਿਹੜੇ ਬਾਦਲ ਲਾਣੇ ਨੇ ਬੇਅਦਬੀਆਂ ਕਰਵਾਈਆਂ, ਬੇਅਦਬੀਆਂ ਕਰਵਾਉਣ ਵਾਲਿਆਂ ਦਾ ਸਾਥ ਦਿੱਤਾ, ਸੌਦੇ ਸਾਧ ਨੂੰ ਮਾਫੀਆਂ ਦਿੱਤੀਆਂ, ਜਿਹੜੇ ਜਥੇਦਾਰਾਂ ਨੇ ਮਾਫੀਆਂ ਦਿੱਤੀਆਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੀਆਂ ਰਿਹਾਇਸ਼ਾਂ ਦਿੱਤੀਆਂ ਹੋਈਆਂ, ਅੱਜ ਤੱਕ ਦਿੱਤੀਆਂ ਹੋਈਆਂ। ਸਾਡੀ ਜਿੱਤ ਉਸੇ ਦਿਨ ਹੋ ਗਈ ਸੀ ਜਿਸ ਦਿਨ ਭਾਈ ਸਾਹਿਬ ਜੀ ਨੇ ਕਿਹਾ ਵੀ ਮੈਂ ਚੋਣ ਲੜਾਂਗਾ।
ਸੁਖਬੀਰ ਬਾਦਲ ਨੇ ਵੀ ਇਹ ਗੱਲ ਕਹੀ ਆ ਵੀ ਜਿਹੜੇ ਇੱਕ ਸਾਲ ਦੇ ਵਿੱਚ ਕਹਿੰਦੇ ਚੀਕਾਂ ਨਿਕਲੀਆਂ ਉਹ ਪੰਥ ਦੀ ਅਗਵਾਈ ਕਰਨਗੇ ਜੀ ਕਹਿੰਦੇ।
ਤਾਂ ਹੁਣ ਇੰਨੇ ਸਾਲਾਂ ਦਾ ਕੰਮ ਨਹੀਂ ਸੰਗਤ ਨੂੰ ਪਸੰਦ ਆਇਆ, ਨਹੀਂ ਸੰਗਤ ਉਤਸ਼ਾਹ, ਇਹਦਾ ਤਾਂ ਜਵਾਬ ਸੰਗਤ ਦੇਊਗੀ ਸੁਖਬੀਰ ਬਾਦਲ ਨੂੰ।
ਹਲਕਾ sri khadoor sahib ਦੇ ਵਿੱਚ ਇਸ ਵਕਤ ਅਸੀਂ ਭਾਈ amritpal singh ਜੀ ਦੇ ਮਾਤਾ ਜੀ ਹੋਰਾਂ ਦੇ ਨਾਲ ਖੜ੍ਹੇ ਹਾਂ ਤੇ ਨਾਲ ਹੀ ਉਹਨਾਂ ਦੇ ਸਮਰਥਕ ਨੇ। ਇਹ ਪਿੰਡ ਪੈਂਦਾ ਜੀ ਭੈਲ ਢਾਏ ਵਾਲਾ। ਇੱਥੇ ਵੱਡਾ ਇਕੱਠ ਜਿਹੜਾ amritpal singh ਹੋਰਾਂ ਦੇ ਹੱਕ ਦੇ ਵਿੱਚ ਹੁੰਦਾ ਹੈ, ਕਿਉਂਕਿ lok sabha ਚੋਣਾਂ 1 ਜੂਨ ਨੂੰ ਹੋਣ ਜਾ ਰਹੀਆਂ ਨੇ, ਤਾਂ ਉਸ ਬਾਬਤ ਅਸੀਂ ਗੱਲਬਾਤ ਕਰਨੀ ਹੈ। ਇੱਕ ਹੋਰ ਗੱਲ ਸਾਹਮਣੇ ਆ ਗਈ ਹੈ ਵੀ ਹਲਕਾ sri khadoor sahib ਤੋਂ ਇੱਕ ਨਹੀਂ ਹੁਣ ਦੋ ਅੰਮ੍ਰਿਤਪਾਲ ਚੋਣ ਲੜਨਗੇ।
ਤੇ ਉਸ ਬਾਬਤ ਵੀ ਗੱਲਬਾਤ ਕਰਾਂਗੇ। ਗੱਲਬਾਤ ਦੇ ਲਈ ਮਾਤਾ ਜੀ ਨੇ। ਸੋ ਪਹਿਲਾਂ ਭਾਈ chamkaur singh ਜੀ ਨਾਲ ਗੱਲਬਾਤ ਕਰਦੇ ਹਾਂ, ਚੋਣ ਪ੍ਰਚਾਰ ਕਰ ਰਹੇ ਨੇ। ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੋ ਜੀ?
ਚੜ੍ਹਦੀ ਕਲਾ, ਕਿਰਪਾ ਗੁਰੂ ਸਾਹਿਬ ਜੀ ਦੀ।
ਉਹ ਇੱਕ amritpal singh ਨੇ ਵਕਤ ਬਹੁਤ ਪਾਇਆ ਹੋਇਆ ਸੀ ਜੀ, ਤੁਸੀਂ ਦੋ ਖੜੇ ਕਰਤੇ ਜੀ।
ਉਹ ਵੇਖੋ, ਉਹ ਜਿਹੜਾ ਅੰਮ੍ਰਿਤਪਾਲ, ਉਹ ਨਕਲੀ ਅੰਮ੍ਰਿਤਪਾਲ ਆ। ਉਹ ਆਪਾਂ ਪਹਿਚਾਣ ਕਰਨੀ ਆ ਵੀ ਉਹ ਨਕਲੀ ਅੰਮ੍ਰਿਤਪਾਲ ਆ, ਆਮ ਆਦਮੀ ਪਾਰਟੀ ਦਾ ਬੰਦਾ ਵਾ। ਉਹਦਾ ਸੋਸ਼ਲ ਮੀਡੀਆ ਦਾ ਆਪਾਂ ਅਕਾਊਂਟ ਚੈੱਕ ਕਰ ਸਕਦੇ ਆ।
ਅੱਛਾ ਜੀ।
ਤੇ ਨਾਮ ਹੀ ਉਹਨੇ ਅੰਮ੍ਰਿਤਪਾਲ ਸਿੰਘ ਖਾਲਸਾ ਰੱਖਿਆ ਹੋਇਆ ਆਪਣਾ ਸੋਸ਼ਲ ਮੀਡੀਆ ਤੇ। ਸੋ ਇਸ ਕਰਕੇ ਇਹ ਸਾਡੀ ਸਮਝ ਦੇ ਵਿੱਚ ਹੋਣਾ ਚਾਹੀਦਾ ਉਹ ਜਿਹੜਾ ਅੰਮ੍ਰਿਤਪਾਲ ਆ।
ਨਹੀਂ ਹੋ ਸਕਦਾ ਉਹ ਵੀ ਚੋਣ ਬਾਈ ਜੀ ਉਹ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਆਜ਼ਾਦ ਲੜ ਰਿਹਾ ਹੋਵੇ।
ਨਹੀਂ, ਅਹੁਦਿਆਂ ਤੋਂ ਉਹਦੀਆਂ ਅਜੇ ਮੇਰੇ ਹਿਸਾਬ ਨਾਲ 5-7 ਦਿਨ ਪਹਿਲਾਂ ਹੀ ਮਤਲਬ ਉਹ ਮੀਟਿੰਗਾਂ ਅਟੈਂਡ ਕਰ ਰਿਹਾ ਸੀ ਆਮ ਆਦਮੀ ਪਾਰਟੀ ਦੀਆਂ। ਉਹ ਜਿਹੜੀਆਂ ਉਹਨੇ ਪੋਸਟਾਂ ਪਾਈਆਂ, ਉਹ ਥੱਲੇ ਡੇਟ ਵੀ ਆ ਜਾਂਦੀ ਆ ਨਾ।
ਅੱਛਾ, ਇਸੇ ਹਲਕੇ ਤੋਂ ਆ?
ਇਹ ਨਹੀਂ, ਉਹ ਮੋਗੇ ਲਾਗੇ ਪੈ ਜਾਂਦਾ ਉਹਦਾ ਪਿੰਡ ਆਪਣਾ ਦੀਨਾ ਕਾਂਗੜ, ਦੀਨੇ ਕਾਂਗੜ ਇਤਿਹਾਸਕ ਨਗਰ ਤੋਂ ਆ, ਜਿੱਥੇ ਮਹਾਰਾਜ ਸਾਹਿਬ ਨੇ ਜ਼ਫਰਨਾਮਾ ਲਿਖਿਆ ਸੀ।
ਅੱਛਾ ਜੀ।
ਤੇ ਉਹ ਉਸ ਨਗਰ ਦੇ ਜਿੱਥੋਂ ਦਾ ਉਹ Fake amritpal ਆ ਨਾ, ਉੱਥੋਂ ਦੇ ਨਗਰ ਦੇ ਜਿਹੜੇ ਨੌਜਵਾਨ ਸੀ ਉਹਨਾਂ ਦਾ ਫੋਨ ਵੀ ਆਇਆ। ਉਹ ਕਹਿੰਦੇ ਅਸੀਂ ਇਹਦਾ ਨਗਰ ਪੱਧਰ ਤੇ ਬਾਈਕਾਟ ਕਰਦੇ ਹਾਂ, ਇਸ ਬੰਦੇ ਨੇ ਸਾਡੇ ਇਤਿਹਾਸਕ ਨਗਰ ਨੂੰ ਲਾਜ ਲਾ ਕੇ ਰੱਖ ਦਿੱਤੀ। ਇੱਥੋਂ ਤੱਕ ਉਹਨਾਂ ਨੇ ਸ਼ਬਦ ਬੋਲੇ ਆ ਵੀ ਇਹ Fake amritpal ਨੇ ਸਾਡੇ ਇਤਿਹਾਸਕ ਨਗਰ ਨੂੰ ਲਾਜ ਲਾ ਕੇ ਰੱਖ ਦਿੱਤੀ, ਭਾਈ amritpal singh ਦੇ ਸਾਹਮਣੇ ਖੜਿਆ ਹੋਵੇ।
ਅੱਛਾ। ਤੇ ਉਹ ਦਸਤਾਰ ਉਵੇਂ ਹੀ amritpal singh ਹੋਰਾਂ ਵਾਂਗੀ ਇੱਕ?
ਹਾਂ ਬਿਲਕੁਲ, ਪਹਿਲਾਂ ਉਹਦੀਆਂ ਤੁਸੀਂ ਤਸਵੀਰਾਂ ਵੇਖ ਲਓ ਇੰਟਰਨੈਟ ਤੇ ਕੱਢ ਕੇ, ਪਹਿਲਾਂ ਉਹਨੇ ਕਦੀ ਵੀ ਗੋਲ ਪਰਨੇ ਵਾਲੀ ਕੋਈ ਉਹਦੀ ਤਸਵੀਰ ਨਹੀਂ ਹੈਗੀ ਗੋਲ ਦਸਤਾਰ ਵਾਲੀ। ਪਹਿਲਾਂ ਨੁੱਕਰ ਵਾਲੀ ਉਹ ਪੱਗ ਬੰਨ੍ਹਦਾ ਸੀ ਤੇ ਜਿਹੜੀ ਬਸੰਤੀ ਪੱਗ bhagwant mann ਵਾਲੀ ਉਹ ਬੰਨ੍ਹਦਾ ਸੀ। ਤੇ ਉਹ ਤੁਸੀਂ ਦੇਖਿਆ ਵੀ ਹੁਣ ਵੀ ਉਹਨੇ ਜਿਹੜੀ ਉੱਥੇ ਫੋਟੋ ਲੱਗੀ ਆ ਉਹਦੀ ਚੋਣ ਕਮਿਸ਼ਨ ਦੇ ਜਿਹੜੀ ਉੱਥੇ ਫੋਟੋ ਲੱਗਦੀ ਆ ਜਿੱਥੇ ਆਪਾਂ ਬਟਨ ਜਾ ਕੇ ਨੱਪਣਾ, ਉੱਥੇ ਉਹਨੇ ਗੋਲ ਪਰਨੇ ਵਾਲੀ ਉਹਦੀ ਫੋਟੋ ਲੱਗੀ ਹੋਈ ਆ ਸੇਮ ਵੀ ਜਿਸ ਤਰ੍ਹਾਂ ਭਾਈ ਸਾਹਿਬ ਜੀ ਦਸਤਾਰ ਸਜਾਉਂਦੇ ਆ ਗੋਲ, ਉਸ ਤਰ੍ਹਾਂ ਦੀ ਡਿਟੋ ਕਾਪੀ ਬਣ ਕੇ ਮਤਲਬ ਉਹਨੇ ਫੋਟੋ ਖਿਚਾਈ ਆ।
ਕੀ ਲੱਗਦਾ ਵੀ ਇਸੇ ਹਲਕੇ ਦੇ ਵਿੱਚ ਕਿਉਂ ਆਇਆ ਜੀ, ਇਤਫਾਕਨ ਹੈ ਜਾਂ ਫਿਰ ਲਿਆਂਦਾ ਗਿਆ?
ਨਹੀਂ, ਬਿਲਕੁਲ ਸ਼ਰਾਰਤ ਕੀਤੀ ਆ ਸਰਕਾਰ ਨੇ, ਸਰਕਾਰ ਡਰੀ ਪਈ ਆ। ਸਾਡੀ ਜਿੱਤ ਉਸੇ ਦਿਨ ਹੋ ਗਈ ਸੀ ਜਿਸ ਦਿਨ ਭਾਈ ਸਾਹਿਬ ਜੀ ਨੇ ਕਿਹਾ ਵੀ ਮੈਂ ਚੋਣ ਲੜਾਂਗਾ। ਸਾਡੀ ਜਿੱਤ ਉਸੇ ਦਿਨ ਹੋ ਗਈ ਸੀ। ਜਿਹੜਾ ਆ ਅਸੀਂ ਪ੍ਰਚਾਰ ਕਰ ਰਹੇ ਹਾਂ, ਇਹ ਤੇ ਇੱਕ ਲੀਡ ਵਾਸਤੇ ਪ੍ਰਚਾਰ ਕਰ ਰਹੇ ਹਾਂ, ਵੱਧ ਤੋਂ ਵੱਧ ਵੋਟ ਪਵੇ। ਬਾਕੀ ਸਰਕਾਰ ਅੰਦਰ ਖਾਤੇ ਡਰੀ ਪਈ ਆ ਤੇ ਇਸੇ ਕਰਕੇ ਇਹੋ ਜਿਹੀਆਂ ਹਰਕਤਾਂ ਕਰ ਰਹੀ ਆ ਵੀ ਪਹਿਲਾਂ ਇਹ ਹੋਰ ਵੀ ਬੜਾ ਕੁਝ ਚੋਣ ਪ੍ਰਚਾਰ ਰੋਕਣ ਵਾਸਤੇ ਵੀ ਬਥੇਰੇ ਇਹਨਾਂ ਨੇ ਯਤਨ ਕੀਤੇ ਵੀ ਇੱਦਾਂ ਨਹੀਂ ਇੱਦਾਂ, ਜਾਂ ਹੁਣ ਇਹ ਯਤਨ ਕਰ ਰਹੇ ਆ ਵੀ ਚਲੋ Fake amritpal ਖੜਾਤਾ, ਕੋਈ 100-200 ਵੋਟ ਇਹਨਾਂ ਦੀ ਉੱਧਰ ਖਰਾਬ ਹੋ ਜਾਊਗੀ। ਸੋ ਅਸੀਂ ਸਾਡੇ ਨੌਜਵਾਨ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਬਹੁਤ ਸਮਝਦਾਰ ਆ ਵੀ ਅਸੀਂ ਇਸ ਸ਼ਰਾਰਤ ਦਾ ਸਾਹਮਣਾ ਵੀ ਡਟ ਕੇ ਕਰਾਂਗੇ।
ਸੋ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ, ਕਿਵੇਂ ਚੱਲ ਰਿਹਾ ਜੀ ਪ੍ਰਚਾਰ?
ਵਧੀਆ ਜੀ, ਚੜ੍ਹਦੀ ਕਲਾ। ਬਹੁਤ ਹੀ ਵਧੀਆ ਚੱਲ ਰਿਹਾ, ਬਹੁਤ ਹੀ ਸੰਗਤਾਂ ਦਾ ਪਿਆਰ ਤੇ ਹੰਗਾਰਾ ਮਿਲ ਰਿਹਾ, ਬਹੁਤ ਹੀ ਸੰਗਤਾਂ 'ਚ ਉਤਸ਼ਾਹ ਵਾ, ਆਪ ਮੁਹਾਰੇ ਸੰਗਤਾਂ ਪ੍ਰਚਾਰ ਕਰ ਰਹੀਆਂ।
ਸੰਗਤਾਂ ਪ੍ਰਚਾਰ ਕਰ ਰਹੀਆਂ, ਤੁਸੀਂ ਕਿਉਂ ਕਰ ਰਹੇ ਜੀ ਫਿਰ?
ਅਸੀਂ ਤੇ ਫਿਰ ਸੰਗਤਾਂ ਨੂੰ ਹੁਣ ਮਿਲਣਾ ਹੁੰਦਾ ਪਿੰਡ ਪਿੰਡ ਜਾ ਕੇ, ਸੰਗਤਾਂ ਨੂੰ ਇਹ ਵੀ ਹੁੰਦਾ ਵੀ ਉਹਨਾਂ ਦਾ ਮੰਮੀ ਆਣ, ਮਾਤਾ ਆਣ ਕੇ ਮਿਲੇ, ਪਰ ਸੰਗਤਾਂ ਆਪਣਾ ਫਰਜ਼ ਸਮਝ ਕੇ ਆਪ ਵੀ ਕਰ ਰਹੀਆਂ।
ਉਹ ਪਿੱਛੇ ਪਰਮਿਸ਼ਨਾਂ ਦਾ ਚੱਕਰ ਪਿਆ ਸੀ ਜੀ ਕੁਛ, ਹੁਣ ਹੋ ਗਈਆਂ ਕਲੀਅਰ ਜੀ?
ਹਾਂਜੀ, ਹੁਣ ਨਾਲ ਨਾਲ ਹੋਈ ਜਾਂਦੀਆਂ ਕਲੀਅਰ।
ਠੀਕ ਹੈ।
ਉਦੋਂ 2 ਕੁ ਦਿਨ ਪਿਆ ਸੀ।
ਹੁਣ ਰਾਹ ਬਿਲਕੁਲ ਪੱਧਰਾ ਹੋ ਗਿਆ ਜੀ ਭਾਈ amritpal singh ਦੇ ਚੋਣ ਲੜਨ ਦਾ ਜੀ।
ਹਾਂਜੀ ਹਾਂਜੀ, ਬਿਲਕੁਲ ਪੱਧਰਾ, ਕਿਰਪਾ ਗੁਰੂ ਮਹਾਰਾਜ ਦੀ, ਉਹਦਾ ਓਟ ਆਸਰਾ ਲੈ ਕੇ ਚੱਲੇ ਹਾਂ, ਉਹਨੇ ਸਾਰੇ ਕਾਰਜ ਰਾਸ ਕਰਨੇ ਆ।
ਤੇ ਕੀ ਲੱਗਦਾ ਜੀ ਇਹ ਜਿਹੜੇ ਵੋਟਰ ਨੇ ਭਾਈ amritpal singh ਨੂੰ ਅਸੈਪਟ ਕਰਨਗੇ, ਵੋਟਾਂ ਪੈਣਗੀਆਂ ਜੀ ਉਹਨਾਂ ਨੂੰ?
ਜ਼ਰੂਰ ਜੀ ਜ਼ਰੂਰ, ਨਾ ਵਾਲੀ ਕਿਹੜੀ ਗੱਲ ਆ, ਇੰਨਾ ਸੰਗਤ 'ਚ ਉਤਸ਼ਾਹ ਵਾ ਤੇ ਕਿਉਂ ਨਾ ਪੈਣਗੀਆਂ, ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ।
ਵਲਟੋਹਾ ਸਾਹਿਬ ਤਾਂ ਕਹਿੰਦੇ ਪਹਿਲਾਂ ਜੇਲ੍ਹ 'ਚ ਪਵਾ ਲਓ ਜੀ, ਕਹਿੰਦੇ ਵੋਟਾਂ, ਕਹਿੰਦੇ ਜੇਲ੍ਹ ਦੇ ਵਿੱਚ ਕੀ ਆਪਸ ਦੇ ਵਿੱਚ ਜਿੰਨੇ ਵੀ ਬੰਦੇ ਗਏ ਹੋਏ ਆ ਉੱਥੇ ਉਹ ਇਕੱਠੇ ਆ, ਉਹ amritpal singh ਨੂੰ ਵੋਟਾਂ ਪਾਉਂਦੇ ਆ ਕਿ ਨਹੀਂ ਜੀ?
ਮੈਨੂੰ ਲੱਗਦਾ ਵੀ ਜਿਹੜਾ ਵਲਟੋਹਾ ਵਾ ਇਹ ਵੀ ਏਜੰਸੀਆਂ ਦਾ ਬੰਦਾ ਵਾ ਜਿਹਨੂੰ ਅੰਦਰ ਦੀ ਖਬਰ ਮਿਲਦੀ। ਅਸੀਂ ਹਰ ਮੁਲਾਕਾਤ ਤੇ ਜਾਂਦੇ, ਸਾਰੇ ਸਿੰਘ ਸਾਨੂੰ ਮਿਲਦੇ ਆ, ਸਾਰੇ ਸਿੰਘ ਚੜ੍ਹਦੀ ਕਲਾ 'ਚ ਵਾ, ਕੋਈ ਵੀ ਇੱਦਾਂ ਦੀ ਗੱਲਬਾਤ ਨਹੀਂ ਹੈਗੀ। ਜਦੋਂ ਅਸੀਂ ਮੁਲਾਕਾਤ ਤੇ ਜਾਂਦੇ ਸਾਰੇ 10 ਦੇ 10 ਹੀ ਸਿੰਘ ਸਾਨੂੰ ਮਿਲਦੇ ਆ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਤੇ ਇਹ ਤੁਹਾਨੂੰ ਲੱਗਦਾ ਵੀ ਵਲਟੋਹਾ ਜਿਹੜੇ ਤੁਹਾਡੇ ਨਾਲ ਟੱਕਰ ਦੇ ਵਿੱਚ ਆ, ਕਿਉਂਕਿ ਸਿਰਫ ਜੇ ਸੋਸ਼ਲ ਮੀਡੀਆ ਤੇ ਨਜ਼ਰ ਆ ਰਿਹਾ ਜੀ ਵਲਟੋਹਾ ਉਧਰੋਂ ਜੀ ਤੇ ਇਧਰੋਂ ਸਮਰਥਕ ਵਲਟੋਹਾ ਸਾਹਿਬ ਨੂੰ ਜਵਾਬ ਦੇ ਰਹੇ ਆ ਜੀ amritpal singh ਹੋਰਾਂ ਦੇ ਜੀ, ਇਹ ਕਿਵੇਂ ਜੀ?
ਕੀ
ਹਾਂਜੀ,
ਵਲਟੋਹੇ ਦੀ ਤਾਂ ਜ਼ਮਾਨਤ ਜ਼ਬਤ ਹੋ ਗਈ। ਅਸੀਂ ਤੇ ਸੰਗਤ ਦੇ ਵਿੱਚ ਖੜ ਕੇ ਗੱਲ ਕਹਿ ਰਹੇ ਹਾਂ।
ਅੱਛਾ ਅੱਛਾ, ਕਿਵੇਂ ਜੀ?
ਵਲਟੋਹੇ ਦੀ ਜ਼ਮਾਨਤ ਜ਼ਬਤ ਹੋ ਗਈ, ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਕੇ ਤੁਰੇ ਹਾਂ। ਤੁਸੀਂ ਕਿਹਾ ਵਲਟੋਹਾ ਟੱਕਰ ਦੇ ਵਿੱਚ, ਟੱਕਰ ਦੇ ਵਿੱਚ ਨਹੀਂ, ਉਹਦੀ ਜ਼ਮਾਨਤ ਜ਼ਬਤ ਹੋਣੀ ਹੈ।
ਫਿਰ ਉਹਨਾਂ ਦਾ ਚਰਚਾ ਕਿਉਂ ਜੀ ਸਮਰਥਕਾਂ ਦੇ ਵਿੱਚ ਇੰਨੀ?
ਤੇ ਚਰਚਾ ਬਸ ਇਸੇ ਕਰਕੇ ਵੀ ਭਾਈ ਸਾਹਿਬ ਦੇ ਖਿਲਾਫ ਬੋਲ ਰਿਹਾ, ਚਰਚਾ ਉਹਦੀ ਇਸੇ ਕਰਕੇ ਹੀ ਆ, ਵੈਸੇ ਉਹਦੀ ਕੋਈ ਚਰਚਾ ਨਹੀਂ ਆ। ਉਹ ਚਰਚਾ ਬਸ ਭਾਈ ਸਾਹਿਬ ਦੇ ਖਿਲਾਫ ਬੋਲ ਰਿਹਾ ਤਾਂ ਚਰਚਾ ਦੇ ਵਿੱਚ ਆ ਰਿਹਾ, ਵੈਸੇ ਤਾਂ ਜ਼ਮਾਨਤ ਜ਼ਬਤ ਹੋਣੀ ਆ। ਵੀ ਬਹੁਤ ਘਬਰਾਏ ਪਏ ਆ, ਬਹੁਤ।
ਉਹ ਕਹਿੰਦੇ ਡਿਬੇਟ ਕਰ ਲਓ ਸਾਡੇ ਨਾਲ ਜੀ।
ਹਾਂ, ਡਿਬੇਟ ਵਾਸਤੇ ਕਿਹਾ ਵੀ ਆਓ, ਉਹ ਕਹਿ ਰਹੇ ਅਸੀਂ ਪੰਥਕ ਆ। ਉਹ ਪੰਥਕ ਹੁੰਦੇ ਜਿਹੜੇ ਸਮੇਤ ਸੈਣੀ ਵਰਗਿਆਂ ਨੂੰ ਡੀਜੀਪੀ ਲਾਉਂਦੇ ਆ, ਜਿਨ੍ਹਾਂ ਦੀਆਂ ਅਜੀਤ ਸਿੰਘ ਪੂਹਲੇ ਵਰਗਿਆਂ ਨਾਲ ਯਾਰੀਆਂ, ਉਹ ਹੋ ਸਕਦੇ ਆ। ਜਿਨ੍ਹਾਂ ਨੇ ਉੱਥੇ ਸਾਡੇ ਦੋ ਸਿੰਘ ਗੋਲੀ ਮਾਰ ਕੇ ਸ਼ਹੀਦ ਕੀਤੇ, ਉਹ ਪੰਥਕ ਹੋ ਸਕਦੇ ਆ। ਇਹ ਸਾਡੇ ਨਾਲ ਡਿਬੇਟਾਂ ਕਰਨਗੇ, ਇਹਨਾਂ ਕੋਲ ਡਿਬੇਟ ਕਰਨ ਵਾਸਤੇ ਹੈ ਕਿ ਇਹਨਾਂ ਨੇ ਪੰਥ ਦਾ ਸਵਾਰਿਆ ਕੀ ਅੱਜ ਤੱਕ? ਉਹ ਬਾਦਲ ਲਾਣਾ, ਜਿਹੜੇ ਬਾਦਲ ਲਾਣੇ ਨੇ ਬੇਅਦਬੀਆਂ ਕਰਵਾਈਆਂ, ਬੇਅਦਬੀਆਂ ਕਰਵਾਉਣ ਵਾਲਿਆਂ ਦਾ ਸਾਥ ਦਿੱਤਾ, ਸੌਦੇ ਸਾਧ ਨੂੰ ਮਾਫੀਆਂ ਦਿੱਤੀਆਂ, ਜਿਹੜੇ ਜਥੇਦਾਰਾਂ ਨੇ ਮਾਫੀਆਂ ਦਿੱਤੀਆਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੀਆਂ ਰਿਹਾਇਸ਼ਾਂ ਦਿੱਤੀਆਂ ਹੋਈਆਂ, ਅੱਜ ਤੱਕ ਦਿੱਤੀਆਂ ਹੋਈਆਂ। ਵੀ ਇਹ ਪੰਥ ਕਿਹੜੇ ਪਾਸੇ ਹੋ ਸਕਦੇ ਆ? ਸੋ ਇਸ ਕਰਕੇ ਅਸੀਂ ਤੇ ਵਿਰਸੇ ਵੱਲੋਂ ਇਹਨੂੰ ਇਹ ਗੱਲ ਕਹਿੰਦੇ ਆ ਵੀ ਕਈ ਕਹਿੰਦੇ ਪਛਾਣ ਹਟ ਜਾ, ਪਛਾਣ ਕਿਉਂ ਹਟਣਾ? ਜਿਹੜਾ ਭਲਵਾਨ ਕੱਪੜੇ ਲਾਹ ਕੇ ਮੈਦਾਨ 'ਚ ਆ ਜੇ, ਉਹ ਕਿਉਂ ਪਛਾਣ ਹਟੇ? ਹੁਣ ਮੈਦਾਨ 'ਤੇ ਖੜਿਆ ਰਵੇ ਤੇ ਜ਼ਮਾਨਤ ਜ਼ਬਤ ਕਰਵਾਵਾਂਗੇ ਤੇ ਸੰਗਤ ਦੇ ਵਿੱਚ ਗਏ ਇੰਨੀਆਂ ਵੋਟਾਂ ਭਾਈ ਸਾਹਿਬ ਨੂੰ ਪੈਣੀਆਂ।
ਲਾਲਜੀਤ ਭੁੱਲਰ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਜੀ, bhagwant mann ਨੇ ਤਾਂ 13-0 ਦੀ ਦਾਅਵਾ ਕੀਤਾ ਹੋਇਆ।
ਉਹ ਦਾਅਵੇ ਤਾਂ ਪਹਿਲਾਂ ਵੀ ਕਰਦੇ ਰਹੇ ਆ। akali dal ਨੇ ਨਹੀਂ ਦਾਅਵਾ ਕੀਤਾ ਸੀ ਪਿਛਲੀ ਵਾਰ, ਜਦੋਂ 2000 ਆਪਣਾ ਪਹਿਲਾਂ 2022 ਦੇ ਵਿੱਚ ਇਲੈਕਸ਼ਨ ਹੋਈ ਆ ਵੀ 113 ਦੀਆਂ 13 ਸੀਟਾਂ ਖੜਾਂਗੇ ਤੇ ਰਹੇ ਇਹਨਾਂ ਦੇ ਪੱਲੇ ਦੋ ਗਈਆਂ ਵਾਰੀਆਂ। ਸੋ ਇਸ ਕਰਕੇ ਦਾਅਵਿਆਂ ਦੇ ਉਹ ਨਹੀਂ, ਦਾਅਵੇ ਸਾਰੀਆਂ ਪਾਰਟੀਆਂ ਕਰਦੀਆਂ ਹੁੰਦੀਆਂ।
ਸੋ ਬਿਲਕੁਲ ਮਾਤਾ ਜੀ, ਇੱਕ ਹੋਰ ਆ, ਸੁਖਬੀਰ ਬਾਦਲ ਨੇ ਵੀ ਇਹ ਗੱਲ ਕਹੀ ਆ ਵੀ ਜਿਹੜੇ ਇੱਕ ਸਾਲ ਦੇ ਵਿੱਚ ਕਹਿੰਦੇ ਚੀਕਾਂ ਨਿਕਲੀਆਂ ਉਹ ਪੰਥ ਦੀ ਅਗਵਾਈ ਕਰਨਗੇ ਜੀ ਕਹਿੰਦੇ।
ਵੇਖੋ, ਇਹ ਗੱਲ ਦਾ ਤਾਂ ਜਵਾਬ ਸੰਗਤ ਦਿੰਦੀ ਆ ਕਿ ਸੰਗਤ ਦੇ 6 ਮਹੀਨਿਆਂ ਦਾ ਉਹਦਾ ਕੰਮ ਸੰਗਤ ਨੂੰ ਕਿੰਨਾ ਪਸੰਦ ਆਇਆ ਤੇ ਕਿੰਨਾ ਸੰਗਤ ਉਤਸ਼ਾਹ ਆ ਉਹਨਾਂ ਦਾ। ਹੁਣ ਇੰਨੇ ਸਾਲਾਂ ਦਾ ਕੰਮ ਨਹੀਂ ਸੰਗਤ ਨੂੰ ਪਸੰਦ ਆਇਆ, ਨਹੀਂ ਸੰਗਤ ਉਤਸ਼ਾਹ, ਇਹਦਾ ਤਾਂ ਜਵਾਬ ਸੰਗਤ ਦੇਊਗੀ ਸੁਖਬੀਰ ਬਾਦਲ ਨੂੰ।
ਤੁਹਾਡੀ ਗੱਲਬਾਤ amritpal singh ਹੋਰਾਂ ਦੇ ਨਾਲ ਹੋਈ ਆ? ਮਤਲਬ ਕਿ ਕਿਉਂਕਿ ਇੱਕ ਤਾਂ ਗੱਲ ਸਾਹਮਣੇ ਆਉਂਦੀ ਜੀ ਵੀ ਜਿਹੜਾ ਨਸ਼ਾ ਇਹ ਮੁੱਖ ਸਮੱਸਿਆ ਇੱਥੇ ਦੀ, ਪਰ ਹੁਣ ਲੋਕ ਉਹ ਵੀ ਚਾਹੁੰਦੇ ਆ ਜੀ ਵੀ ਜਿਹੜੇ ਨਸ਼ਾ ਕਰਦੇ ਨਹੀਂ, ਜਿਹੜੇ ਪਰਿਵਾਰ 'ਚ ਨਸ਼ਾ ਨਹੀਂ, ਉਹਨਾਂ ਦੇ ਲਈ ਭਾਈ amritpal singh ਜੀ ਕਿਹੜੇ ਪ੍ਰੋਜੈਕਟ ਜਿਹੜੇ ਹੈਗੇ ਆ ਜਾਂ ਕਿਹੜੇ ਵਿਕਾਸ ਦੇ ਕਾਰਜਾਂ ਦੇ ਲਈ ਉੱਥੇ ਬੋਲਣਗੇ ਜੀ ਲੋਕ ਸਭਾ ਦੇ ਵਿੱਚ?
ਵੇਖੋ, ਜਿਹੜੇ ਪਰਿਵਾਰ ਤੇ ਚਲੋ ਨਸ਼ਾ ਨਹੀਂ ਕਰਦੇ, ਕਿਰਪਾ ਵਾਹਿਗੁਰੂ ਦੀ ਵੀ ਉਹ ਬਚੇ ਆ, ਪਰ ਜਿਹੜੇ ਪਰਿਵਾਰਾਂ 'ਚ ਨਸ਼ਾ ਵੜਿਆ ਵਾ ਉਹਨਾਂ ਨੂੰ ਤੇ ਇਹ ਹੀ ਆ ਵੀ ਭਾਈ ਸਾਹਿਬ ਛੇਤੀ ਬਾਹਰ ਆਉਣ ਤੇ ਸਾਡੇ ਬੱਚਿਆਂ ਨੂੰ ਬਚਾਇਆ ਜਾ ਸਕੇ। ਬਾਕੀ ਚਲੋ ਪੰਜਾਬ ਦੇ ਹਰ ਮਸਲੇ ਦਾ ਜਿਹੜਾ ਹੱਲ ਉਹ ਕੱਢਿਆ ਜਾਊਗਾ, ਬੇਰੁਜ਼ਗਾਰੀ ਦਾ ਹੱਲ ਕੀਤਾ ਜਾਊ। ਜੇ ਬੱਚੇ ਬੇਰੁਜ਼ਗਾਰ ਨਾ ਹੋਣਗੇ, ਹੋ ਸਕਦਾ ਨਸ਼ੇ ਵੱਲ ਨਾ ਜਾਣ। ਹਰ ਮਤਲਬ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਮੁੱਦਾ ਉਠਾਇਆ ਜਾਊਗਾ। ਹੋਰ ਵੀ ਤਾਂ ਕਈ ਮੁੱਦੇ ਹੈਗੇ, ਜਿਨ੍ਹਾਂ ਪਰਿਵਾਰ 'ਚ ਨਸ਼ਾ ਨਹੀਂ ਹੈਗਾ ਉਹਨਾਂ ਦੇ ਹੋਰ ਵੀ ਤੇ ਆਪਣੇ ਕਈ ਮੁੱਦੇ ਆ, ਸਾਰਿਆਂ ਦੇ ਜਿਹੜਾ ਹੱਲ ਉਹ ਕੱਢਿਆ ਜਾਊਗਾ।
ਜੀ, ਤੇ ਹੁਣ ਕਿਹੜੇ ਪਿੰਡ ਜਾਣਾ ਜੀ ਤੁਸੀਂ?
ਮੁੰਡੇ ਪਿੰਡ।
ਅੱਛਾ, ਅੱਜ ਸਾਰਾ ਦਿਨ ਫਿਰ ਬਿਜ਼ੀ ਐਸੇ ਤਰ੍ਹਾਂ ਚੱਲਣਾ ਜੀ ਕੰਮ?
ਹਾਂਜੀ ਹਾਂਜੀ, ਸਾਰਾ ਦਿਨ।
ਸੋ ਬਿਲਕੁਲ ਮਾਤਾ ਜੀ ਦਾ ਜਿਹੜਾ ਸਤਿਕਾਰ ਆ, ਸਰੋਪੇ ਜਿਹੜੇ ਉਹਨਾਂ ਨੂੰ ਪਾਏ ਜਾ ਰਹੇ ਨੇ, ਪਿੰਡ ਪਿੰਡ ਜਾ ਰਹੇ ਨੇ ਉਹ। ਸੋ chamkaur singh ਜੀ, ਕੁਲਬੀਰ ਸਿੰਘ ਜੀਰਾ ਕਹਿੰਦੇ ਵੀ ਉਹ ਮਸਲੇ ਮੈਂ ਆਪ ਹੀ ਚੱਕ ਲਿਆ ਕਰੂੰਗਾ ਜਿਹੜੇ amritpal singh ਹੋਰਾਂ ਨੇ ਚੱਕਣੇ ਆ ਜੀ।
ਉਹ ਕੁਲਬੀਰ ਜੀਰੇ ਆ, ਆਪਾਂ ਤੇ ਕੁਲਬੀਰ ਜੀਰੇ ਨੂੰ ਇੱਕੋ ਗੱਲ ਕਹਿੰਦੇ ਆ ਵੀ ਉਹ ਜੇ ਹੈਗਾ ਵੀ ਉਹਨੇ ਸਮਾਜ ਵਾਸਤੇ ਕੋਈ ਕੀਤਾ, ਇੱਕ ਬੰਦਾ ਹੀ ਉਹ ਲਿਆ ਕੇ ਖੜਾ ਕਰਦੇ ਜਿਹਨੇ ਨਸ਼ਾ ਛੱਡਿਆ ਕੁਲਬੀਰ ਜੀਰੇ ਦੇ ਕਹਿਣ ਤੇ। ਭਾਈ amritpal singh ਦੇ ਅਸੀਂ ਹਜ਼ਾਰਾਂ ਇਹੋ ਜਿਹੇ ਨੌਜਵਾਨ ਲਿਆ ਕੇ ਸਾਹਮਣੇ ਖੜਾ ਕਰ ਦਾਂਗੇ।
ਖੁਦ ਖੜਾ ਜੀ ਤੁਹਾਡੇ
ਆਹ
ਹਾਂਜੀ,
ਸਾਹਮਣੇ, ਜਿਨ੍ਹਾਂ ਨੇ ਛੱਡਿਆ ਤੇ ਸਿੱਖੀ ਸਰੂਪ।
ਖੁਦ ਨੌਜਵਾਨ
ਮੈਂ ਆਪਣੀ ਪੁਰਾਣੀਆਂ ਫੋਟੋਆਂ ਵਿਖਾ ਦਿੰਦਾ, ਵੇਖ ਸਕਦੇ ਹੋ ਤੁਸੀਂ।
ਦਿਖਾਇਓ ਬਾਈ ਜੀ।
ਮੈਂ ਆਪਣੀਆਂ ਪੁਰਾਣੀਆਂ ਫੋਟੋਆਂ ਦਿਖਾ ਦਿੰਦਾ।
ਇਹ amritpal singh ਕਰਕੇ ਤੁਸੀਂ ਉਹ ਹੋਏ
ਹਾਂਜੀ, ਇਹ ਸਭ ਕੁਝ ਮੈਂ ਉਹਨਾਂ ਦਾ ਕਰਕੇ ਕੀਤਾ, ਦਾੜੀ ਕੇਸ ਸਭ ਕੁਝ ਰੱਖ।
ਫਿਰ ਸਭ ਲੋਕ ਕਹਿੰਦਾ ਇੱਕ ਬੰਦਾ ਹੀ ਲਿਆ ਦਿਓ ਵੀ ਜਿਹਨੇ ਨਸ਼ਾ ਛੱਡਿਆ। ਆਹ ਵੇਖ ਲਓ, ਇੱਕ ਨਹੀਂ ਹਜ਼ਾਰਾਂ।
ਨਸ਼ਾ ਛੱਡਿਆ ਇਹਨੇ ਵੀਰ ਨੇ?
ਉਹ ਅਨਾਉਂਸ ਕਰੇ।
ਨਸ਼ਾ ਵੀ ਕਰਦੇ ਸੀ?
ਨਸ਼ਾ ਤੇ ਨਹੀਂ, ਚਲੋ ਮੈਂ ਕੇਸ ਦਾੜੀ ਸਭ ਕੁਝ ਕੱਟਿਆ ਹੋਇਆ ਸੀ, ਉਹਨਾਂ ਦੇ ਕਹਿਣ ਤੇ ਸਭ ਕੁਝ ਰੱਖਿਆ। ਮੈਂ ਪਹਿਲੀਆਂ ਫੋਟੋਆਂ ਵਿਖਾ ਦਿੰਦਾ ਤੁਹਾਨੂੰ।
ਪਤੇ ਸੀਗੇ ਤੁਸੀਂ? ਹਾਂਜੀ,
ਹਾਂਜੀ, ਦੇਖ ਸਕਦੇ ਆ ਜੀ, ਉਹਨਾਂ ਦੇ ਪਿੱਛੇ ਲੱਗ ਕੇ ਦਾੜੀ ਕੇਸ ਸਭ ਕੁਝ ਰੱਖਿਆ ਹੋਇਆ ਜੀ।
ਅੱਛਾ ਠੀਕ ਹੈ। ਕਿਹੜੀ ਕਿਹੜੀਆਂ ਗੱਲਾਂ ਚੰਗੀਆਂ ਲੱਗੀਆਂ ਫਿਰ? ਉਹ ਤਾਂ ਇਹ ਵੀ ਗੱਲ ਕਰਦੇ ਜੀ, ਉਹ ਕਹਿੰਦੇ ਜੀ ਵੀ ਨੌਜਵਾਨਾਂ ਨੂੰ ਗਲਤ ਰਸਤੇ ਤੋਰ ਰਿਹਾ ਸੀ ਜੀ ਉਹ।
ਕੋਈ ਗਲਤ ਰਸਤੇ ਨਹੀਂ ਆ, ਤੁਹਾਡੇ ਸਾਹਮਣੇ ਕਿਹੜੇ ਗਲਤ ਰਸਤੇ ਆ ਜੀ?
ਹੂੰ
ਸਿੱਖੀ ਸਰੂਪ ਦੇ ਮਹਾਰਾਜ ਦੇ ਰੂਪ ਚ ਆਏ ਆ ਜੀ, ਅਸੀਂ ਕਾਹਤੋਂ ਗਲਤ ਰਸਤੇ ਤੁਰਾਂਗੇ?
ਹੂੰ
ਉਹਦੇ ਭਾਈ amritpal singh ਜੀ ਸਾਰਿਆਂ ਨੂੰ ਚੰਗੇ ਰਾਹ ਤੇ ਤੋਰਦਾ ਸੀ।
ਵੀ ਸਿਰ ਦੇਣ ਦੀ ਲੋੜ ਹੈ ਜੀ, ਅੱਜ ਸਿਰ ਮੰਗਦੀ ਹੈ ਕੌਮ, ਇਹ ਗੱਲਾਂ ਕੀਤੀਆਂ ਜੀ ਕਹਿੰਦੇ ਉਹ ਗੱਲਾਂ ਕਰਕੇ।
ਬਿਲਕੁਲ, ਜਦੋਂ ਜਦੋਂ ਵੀ ਪੰਥ ਤੇ ਭੀੜ ਪਈ ਆ, ਉਹ ਭਾਈ amritpal singh ਜੀ ਕਹਿੰਦੇ ਸਿਰ ਦੇਣ ਦੀ ਲੋੜ ਆ। ਜਦੋਂ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ, ਉਦੋਂ ਕਹਿੰਦੇ ਵੀ ਜਦੋਂ ਵੀ ਕਿਤੇ ਕੌਮ ਪੰਥ ਤੇ ਭੀੜ ਪਵੇ ਤੇ ਆਪਾਂ ਨੂੰ ਅੱਗੇ ਲੱਗ ਕੇ ਕੁਰਬਾਨੀਆਂ ਦੇਣੀਆਂ ਚਾਹੀਦੀਆਂ। ਗੁਰੂ ਸਾਹਿਬ ਵੇਲੇ ਇਹ ਹੁੰਦਾ ਰਿਹਾ, ਸਾਰਾ ਕੁਝ ਹੋਇਆ। ਸੋ ਇਹ ਭਾਈ amritpal singh ਦਾ ਬਿਆਨ ਨਹੀਂ, ਇਹਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ। ਇਹ ਸਾਡੇ ਗੁਰੂ ਦਾ ਹੁਕਮ, ਗੁਰੂ ਪਾਤਸ਼ਾਹ ਜੀ ਨੇ ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਉਦੋਂ ਵੀ ਪੰਜਾਂ ਸਿਰਾਂ ਦੀ ਮੰਗ ਹੋਈ ਆ। ਸੋ ਇਸ ਕਰਕੇ ਇਹ ਬੇਤੁਕੀਆਂ ਗੱਲਾਂ ਸੀ ਇਹਨਾਂ ਦੀਆਂ।
ਚੋਣ ਜਿਹੜਾ ਤੁਹਾਡਾ ਮਿਲ ਗਿਆ ਜੀ ਤੁਹਾਨੂੰ ਨਿਸ਼ਾਨ?
ਚੋਣ ਨਿਸ਼ਾਨ ਕੱਲ੍ਹ ਨੂੰ ਫਾਈਨਲ ਹੋਊਗਾ ਥੜੀ ਸਾਹਿਬ।
ਹਾਂਜੀ, ਕੱਲ੍ਹ ਨੂੰ।
ਹਾਂਜੀ ਹਾਂਜੀ, ਕੱਲ੍ਹ ਨੂੰ।
ਠੀਕ ਹੈ, ਠੀਕ ਹੈ ਜੀ। ਤਾਂ ਬਿਲਕੁਲ ਜਿਹੜਾ ਇੱਕ ਹੋਰ amritpal singh, ਕੋਸ਼ਿਸ਼ ਕਰਾਂਗੇ ਆਪਾਂ ਵੀ ਉਸ ਪਿੰਡ ਦੇ ਵਿੱਚ ਜਾਂ ਉਸ amritpal singh ਹੋਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਭਾਈ ਕੀ ਤੁਸੀਂ ਪਾਰਟੀ ਛੱਡਤੀ ਹੈ ਜਾਂ ਫਿਰ ਬਿਨਾਂ ਅਸਤੀਫਾ ਦਿੱਤੇ ਹੀ ਆਜ਼ਾਦ ਲੜਨ ਲੱਗ ਗਏ ਹੋ? ਜੇ ਬਿਨਾਂ ਅਸਤੀਫਾ ਦਿੱਤੇ ਆਜ਼ਾਦ ਲੜਨ ਲੱਗ ਗਏ ਹੋ ਤਾਂ ਵੀ ਸਵਾਲ ਨੇ, ਜੇ ਅਸਤੀਫਾ ਦਿੱਤਾ ਹੈ ਤਾਂ bhagwant mann ਹੋਰਾਂ ਦੀਆਂ ਕਿਹੜੀਆਂ ਗੱਲਾਂ ਉਹਨਾਂ ਨੂੰ ਮਾੜੀਆਂ ਲੱਗੀਆਂ ਵੀ ਜਿਨ੍ਹਾਂ ਕਰਕੇ ਇਹਨਾਂ ਨੇ ਅਸਤੀਫਾ ਦਿੱਤਾ, ਉਸ ਉੱਤੇ ਵੀ ਗੱਲਬਾਤ ਕਰਾਂਗੇ। ਜਿਵੇਂ ਇਹ ਵੀ ਦੱਸਿਆ ਜਾ ਰਿਹਾ ਵੀ ਪਿੰਡ ਦੇ ਵਿੱਚ ਕੁਝ ਨੌਜਵਾਨਾਂ ਨੇ ਜਾਂ ਲੋਕਾਂ ਨੇ ਪਿੰਡ ਦਿਆਂ ਨੇ ਉਹਨਾਂ ਦਾ ਬਾਈਕਾਟ ਵੀ ਕੀਤਾ ਹੈ। ਸੋ ਉਸ ਦੀ ਗੱਲਬਾਤ ਵੀ ਜਿਹੜੀ ਹੈਗੀ ਆਪਾਂ ਜ਼ਰੂਰ ਉਸ ਪਿੰਡ ਜਾ ਕੇ ਕਰਾਂਗੇ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ jagdeep singh thali, Punjabi Lok Channel.